ਇੱਕ ਨਾ ਪਹਿਲੀ ਕabhi ਕੰਮ ਹੋ ਗਿਆ ਗੈਸੋਲ ਰਾਨਾ ਰਾਨਾ ਸੀ ਤੇ ਰਿਪੇਅਰ ਨਹੀਂ ਸੀ ਕਰਾਈਏ ਰਿਪੇਅਰ ਕਰਾਈਏ ਹਾਂਜੀ ਵੇਖ ਰਹੇ ਰਹੇ ਨੇ ਉਸ ਤੋਂ ਬਾਅਦ ਉਹ ਕਿੰਨੇ ਵਜੇ ਆਏ ਡਿੱਗਿਆ ਹੈਗਾ 7 ਵਜੇ ਦੇ ਕਿ 7 ਵਜੇ ਡਿੱਗਿਆ ਕਿੰਨਾ ਕ ਸਾਮਾਨ ਸੀ ਅੰਦਰ ਸਾਮਾਨ ਕਾਫੀ ਸੀ ਤੇ ਪਰਿਵਾਰ ਵਾਲੇ ਕਿੱਥੇ ਸਨ ਉਹ ਮੈਂ ਪਾਪਾ ਜੱਟਰ ਸੁੱਤੇ ਪਏ ਕਮਰੇ ਚ ਮੈਂ ਦੋਸਤ ਲੈਣ ਗਿਆ ਸੀ ਬਿਲਕੁਲ ਅੱਛਾ ਹਾਂਜੀ ਕੋਈ ਜਾਣੀ ਨੂੰ ਕੋਈ ਸੰਤ ਨਹੀਂ ਹੋਇਆ ਕੀ ਕਰਨਾ ਚਾਹੁੰਦੇ ਹੋ ਜ਼ਿਲ੍ਹਾ ਪ੍ਰਸ਼ਾਸਨ ਨੂੰ ਅੜੀ ਬਰਦੀ ਕੀਤੀ ਜਾਵੇ ਭਾਈ ਮੈਂ ਉਸ ਘਰ ਤੋਂ ਬਾਹਰ ਤੇ ਅੰਦਰ ਘੇਰੇ ਮੈਂ ਮੜਿਆ ਦਹੀਂ ਨਾਲ ਗਿਆ ਵਾਂ ਚਾਹ ਬਣਾਣ ਲਈ ਜੀ ਬਸ ਉੱਥੋਂ ਵਾਪਸ ਆਏ ਤਾਂ ਸਾਟਿਆ ਪਿਆ ਸੀਗਾ ਭਾਈ ਕਿੱਥੇ ਐਡਰੈਸ ਕਿੱਥੇ ਦਾ ਹੈ ਭਾਈ W T 250 ਕੋਟ ਮੱਲਾਬਰਸੀ ਤੇ ਬਸਤੀ ਸ਼ੇਖ ਤਿਸਰ ਕਿੰਨੇ ਕਵਜ ਦੀ ਗੱਲ ਹੈ ਨੀਰਬੋਟ ਭਾਜੀ ਗੱਤ ਤੂੰ ਲਾ ਲੋ ਅੱਬਾ ਕੋਲਾਂ ਘੰਟਾ ਪਹਿਲੇ ਦੀ ਗੱਲ ਹੈ ਜੀ ਨੀਰਬਾਊਟ 6 ਵਜੇ ਦੀ ਗੱਲ 7 ਵਜੇ ਦੀ 7 ਵਜੇ ਦੀ ਗੱਲ ਹੈ ਜੀ ਠੀਕ ਹੈ ਜੀ ਤਿਸਰ ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ ਜੀ ਕੱਲੀ ਤਾਂ ਕੋਈ ਟੀਮ ਆਂਦੀ ਹੈ ਭਾਈ ਅਸਾਂ ਪਹਿਲਾਂ ਫੋਨ ਤੱਕ ਨਹੀਂ ਆਇਆ ਅੱਛਾ ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ ਕੋਈ ਨਹੀਂ ਆ ਮੇਰਾ ਸਾਰਾ ਸਮਾਨ ਪਾਈ ਅੰਦਰ ਪਿਆ ਘਰ ਦਾ ਸਰ ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ ਨਹੀਂ ਭਾਜੀ ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਠੀਕ ਹੈ ਸਰ ਨੰਬਰ ਹੀ ਨਹੀਂ ਮਿਲਿਆ ਠੀਕ ਹੈ ਸਰ ਠੀਕ ਹੈ ਰਹਿਮ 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 ਰੱਬਾ ਰਹਿਮ ਹਾਲਾਤ ਬੱਤ ਤੋਂ ਬਦਤਰ ਹੋ ਚੁੱਕੇ ਨੇ ਕਹਿਰ ਬਰਪਰਿਆ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਾਰਿਸ਼ ਦੇ ਕਾਰਨ ਇੱਕ ਹੋਰ ਕਹਿਰ ਟਹਿ ਚੁੱਕਾ ਹੈ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਕਾਨ ਪੂਰੀ ਤਰ੍ਹਾਂ ਤਵਸਤ ਹੋ ਚੁੱਕਾ ਹੈ ਪੂਰੀ ਤਰ੍ਹਾਂ ਢਹਿ ਚੁੱਕਾ ਮਕਾਨ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਨਾਂ ਦਾ ਸਮਾਨ ਸੀ ਦੱਸਿਆ ਜਾ ਰਿਹਾ ਕਿ ਸਾਰੇ ਦਾ ਸਾਰਾ ਜਿਹੜਾ ਸਮਾਨ ਹੈ ਉਹ ਵੀ ਸਾਰਾ ਤਹ ਸਨਹਸ ਹੋ ਚੁੱਕਾ ਹੈ ਸੋ ਰੱਬ ਕੇ ਫੇਰ ਤੋਂ ਹੱਥ ਜੋੜ ਕੇ ਇੱਕ ਰਹਿਮ ਮੰਗ ਰਹੇ ਹਾਂ ਕਿ ਰੱਬਾ ਰਹਿਨਕਾਰ ਫੋਨ ਬੰਦ ਕਰ ਬਹੁਤ ਕਹਿਰ ਹੋ ਗਿਆ ਸੋ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਬਾਹਰ ਦੇ ਵੀ ਜਿਹੜੇ ਹਾਲਾਤ ਹੈ ਬਦ ਤੋਂ ਬੱਤਰ ਹੋ ਚੁੱਕੇ ਨੇ ਮੁਹੱਲਾ ਵਾਤੀਆਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ ਰੱਬ ਦੇ ਕਹਿਰ ਦੇ ਜਰਜਰ ਹਾਲਾਤ ਦੇਖ ਸਕਦੇ ਹੋ ਤੁਸੀਂ ਬਦ ਤੋਂ ਬੱਤਰ ਹੋਈ ਜ਼ਿੰਦਗੀ ਲੋਕਾਂ ਦੇ ਲਈ ਰਹਿਣਾ ਸਹਿਣਾ ਬਹੁਤ ਮੁਸ਼ਕਿਲ ਤੁਸੀਂ ਦੇਖ ਸਕਦੇ ਹੋ ਹਾਲਾਤ ਪੂਰੇ ਦਾ ਪੂਰਾ ਹੀ ਮਕਾਨ ਟਹਿ ਗਿਆ ਮਾਲੀ ਨੁਕਸਾਨ ਬਹੁਤ ਹੋਇਆ ਰੱਬ ਦੀ ਦਇਆ ਦੇ ਨਾਲ ਜਾਨੀ ਨੁਕਸਾਨੀਆਂ ਕਿਉਂਕਿ ਜਿਹੜੇ ਘਰ ਦੇ ਵਿੱਚ ਰਹਿ ਰਹੇ ਸੀ ਉਹ ਯੂਵਕ ਵੱਲੋਂ ਦੱਸਿਆ ਗਿਆ ਕਿ ਅਸੀਂ ਘਰ ਦਾ ਸਮਾਨ ਲੈਣ ਗਏ ਸੀਗੇ ਦੁੱਧ ਚਾਹ ਬਣਾਉਣ ਲਈ ਦੁੱਧ ਲੈਣ ਗਏ ਸੀ ਜਿਸ ਤੋਂ ਬਾਅਦ ਇਹ ਪੂਰੇ ਦਾ ਪੂਰਾ ਮਕਾਨ ਹਿੱਟ ਹੈ ਗਿਆ ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਪੂਰਾ ਘਰ ਤਹਸਨ ਹੈ ਪੂਰਾ ਘਰ ਤਹਸਨ ਇਹ ਉਹ ਘਰ ਹੈ ਜਿੱਥੇ ਤਾਂ ਅੰਦਰ ਸਨ ਚਾਹਾਂਗੇ ਕਿ ਪੂਰੇ ਮੁਹੱਲੇ ਦੇ ਵਿੱਚ ਇਸ ਟਾਈਮ ਡਰ ਦਾ ਮਾਹੌਲ ਹੈ ਪ੍ਰਸ਼ਾਸਨ ਨੂੰ ਦੱਸਿਆ ਗਿਆ ਕਿ ਫੋਨ ਕੀਤਾ ਗਿਆ ਤੇ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਹੀ ਤੁਹਾਡੇ ਕੋਲ ਟੀਮਾਂ ਪਹੁੰਚ ਰਹੀਆਂ ਹਨ। ਰਹਿਮ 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 ਰੱਬਾ ਰਹਿਮ ਹਾਲਾਤ ਬੱਤੋ ਬਦਤਰ ਹੋ ਚੁੱਕੇ ਨੇ ਕਹਿਰ ਬਰਪਰਿਆ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਾਰਿਸ਼ ਦੇ ਕਾਰਨ ਇੱਕ ਹੋਰ ਕਹਿਰ ਟਹਿ ਚੁੱਕਾ ਹੈ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਕਾਨ ਪੂਰੀ ਤਰ੍ਹਾਂ ਤਵਸਤ ਹੋ ਚੁੱਕਾ ਹੈ ਪੂਰੀ ਤਰ੍ਹਾਂ ਢਹਿ ਚੁੱਕਾ ਮਕਾਨ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਨਾਂ ਦਾ ਸਮਾਨ ਸੀ ਦੱਸਿਆ ਜਾ ਰਿਹਾ ਕਿ ਸਾਰੇ ਦਾ ਸਾਰਾ ਜਿਹੜਾ ਸਮਾਨ ਹੈ ਉਹ ਵੀ ਸਾਰਾ ਤਹਸਨਹਸ ਹੋ ਚੁੱਕਾ ਹੈ ਸੋ ਰੱਬ ਕੇ ਫੇਰ ਤੋਂ ਹੱਥ ਜੋੜ ਕੇ ਇੱਕ ਰਹਿਮ ਮੰਗ ਰਿਹਾ ਕਿ ਰੱਬਾ ਅਹੰਕਾਰ ਹੁਣ ਬੰਦ ਕਰ ਬਹੁਤ ਕਹਿਰ ਹੋ ਗਿਆ ਸੋ ਤਾਂ ਜੀ ਦੇਖ ਸਕਦੇ ਹੋ ਕਿ ਘਰ ਦੇ ਬਾਹਰ ਦੇ ਵੀ ਜਿਹੜੇ ਹਾਲਾਤ ਹੈ ਬਦ ਤੋਂ ਬੱਧਰ ਹੋ ਚੁੱਕੇ ਨੇ ਮੁਹੱਲਾ ਵਾਤੀਆਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ